ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ V nine Punjabi channel ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ, ਲੈ ਕੇ ਹਾਜ਼ਰ ਹਾਂ programme the North Punjabi News Show, ਜਿੱਥੇ ਗੱਲਬਾਤ canada ਤੇ ਅਮਰੀਕਾ ਦੋਹਾਂ ਵੱਡਿਆਂ ਅ, ਮੁਲਕਾਂ ਤੋਂ ਜਿਹੜੀਆਂ ਵੱਡੀਆਂ ਖਬਰਾਂ ਸਾਹਮਣੇ ਆਈਆਂ ਨੇ, ਉਹਨਾਂ ਦੇ ਉੱਪਰ ਕਰਾਂਗੇ। ਸਭ ਤੋਂ ਪਹਿਲਾਂ ਅ, ਮਨਦੀਪ ਜੀ, ਤੁਹਾਡਾ ਸਵਾਗਤ ਕਰ ਲਈਏ, ਬਹੁਤ-ਬਹੁਤ ਸਵਾਗਤ ਹੈ।
ਜੀ, ਬਹੁਤ ਬਹੁਤ ਧੰਨਵਾਦ ਇੰਦਰਪ੍ਰੀਤ ਜੀ, ਤੁਹਾਨੂੰ ਵੀ ਤੇ ਸਾਡੇ ਪਿਆਰੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ, ਤੇ ਨਾਲ ਹੀ ਦਰਸ਼ਕਾਂ ਨੂੰ ਅਪੀਲ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਜਿਹੜੇ ਵਿਚਾਰ ਨੇ ਸਾਡੇ ਨਾਲ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰਦੇ ਰਹੋ। ਇਸ ਤੋਂ ਬਾਅਦ ਗੱਲ ਕਰਦੇ ਹਾਂ ਵੀ ਅੱਜ ਦਾ ਦਿਨ ਕਿਹੜੀਆਂ ਖਬਰਾਂ ਸਾਹਮਣੇ ਆਈਆਂ ਨੇ, ਜਿੱਥੇ ਅਮਰੀਕਾ ਭਰ ਦੇ ਵਿੱਚ ਅੱਜ ਨੈਸ਼ਨਲ ਸ਼ਟਡਾਊਨ ਦੇਖਣ ਨੂੰ ਮਿਲ ਰਿਹਾ, ਜਿੱਥੇ ਬਿਜ਼ਨਸ ਅਦਾਰੇ ਬੰਦ ਰਹੇ ਤੇ ਵੱਡੇ ਪੱਧਰ ਦੇ ਉੱਪਰ ਲੋਕਾਂ ਵੱਲੋਂ, ਸਕੂਲੀ ਬੱਚਿਆਂ ਵੱਲੋਂ ਆਈਸ ਦੇ ਖਿਲਾਫ ਪ੍ਰੋਟੈਸਟ ਕੀਤਾ ਗਿਆ, ਉਸ ਸੰਬੰਧੀ ਜਾਣਕਾਰੀ ਹੈ। ਤੇ ਹੁਣ ਜਿਹੜਾ ਅਮਰੀਕਾ ਦਾ ਇੱਕ ਸੂਬਾ ਹੈ, ਉਹਨਾਂ ਵੱਲੋਂ ਟਰੱਕਿੰਗ ਤੇ ਸੀਰੀਅਲ ਦੇ ਸੰਬੰਧ ਦੇ ਵਿੱਚ ਜੋ ਸਖਤੀ ਕੀਤੀ ਗਈ ਹੈ, ਇੱਕ ਹੋਰ ਸਖਤੀ ਦੇ ਬਾਰੇ ਜੋ ਅਪਡੇਟ ਸਾਹਮਣੇ ਆਈ ਹੈ, ਉਸ ਦੇ ਨਾਲ ਜਾਣੂ ਕਰਵਾਵਾਂਗੇ। ਮਨਦੀਪ ਜੀ, canada ਤੋਂ ਕਿਹੜੀਆਂ ਖਬਰਾਂ ਨੇ?
canada ਤੋਂ ਵੀ ਕਾਫੀ ਖਾਸ ਖਬਰਾਂ ਨੇ ਜੀ। ਸਭ ਤੋਂ ਪਹਿਲਾਂ ਅੱਜ ਗੱਲ ਕਰਾਂਗੇ brampton ਦੀ, ਜਿੱਥੇ ਇੱਕ ਵੀਹ ਸਾਲ ਦੇ ਨੌਜਵਾਨ ਦਾ ਕਤਲ ਹੋ ਗਿਆ ਹੁਣ ਤੋਂ ਕੁਝ ਦੇਰ ਪਹਿਲਾਂ, ਉਸ ਦੀ ਗੱਲਬਾਤ ਕਰਾਂਗੇ। ਤੇ ਇੱਕ ਇੰਟਰਨੈਸ਼ਨਲ ਵਿਦਿਆਰਥੀ ਵਜੋਂ canada ਆਏ ਨੌਜਵਾਨ ਦੀ ਮੌਤ ਹੋਈ ਹੈ, ਜਿਸ ਨੂੰ ਹਾਲੇ ਹੁਣੇ ਹੀ ਵਰਕ ਪਰਮਿਟ ਮਿਲਿਆ ਸੀਗਾ, ਇੱਕ ਦੋ ਦਿਨ ਹੋਏ ਸੀਗੇ, ਉਸ ਦੀ ਚਰਚਾ ਕਰਾਂਗੇ। ਇਸ ਤੋਂ ਇਲਾਵਾ ਇੰਦਰਪ੍ਰੀਤ ਜੀ ਗੱਲਬਾਤ ਕਰਾਂਗੇ ਕਿ canada, ਅਮਰੀਕਾ, ਮੈਕਸੀਕੋ ਦੇ ਵਿੱਚ FIFA world cup ਹੋਣ ਜਾ ਰਿਹਾ ਤੇ ਉਹਨੂੰ ਲੈ ਕੇ ਕੁਝ ਲੋਕ ਜਿਹੜੇ ਨੇ ਉਹ ਇਸ ਵਕਤ ਇਹ ਗਰੰਟੀਆਂ ਦੇਣ ਲੱਗ ਪਏ ਨੇ ਕਿ ਤੁਹਾਡਾ ਵੀਜ਼ਾ ਬਹੁਤ ਜਲਦੀ ਤੇ ਬਹੁਤ ਸੌਖਾ ਲੱਗ ਜਾਵੇਗਾ। ਉਹਨੂੰ ਲੈ ਕੇ ਵੱਡੀ ਚੱਲੀ ਆ ਤੇ immigration ਵਿਭਾਗ ਨੇ ਵੀ ਇਹਦੇ ਉੱਤੇ ਆਪਣਾ ਕਮੈਂਟ ਦਿੱਤਾ, ਉਸ ਉੱਤੇ ਗੱਲਬਾਤ ਕਰਾਂਗੇ, ਜਾਣਕਾਰੀ ਸਾਂਝੀ ਕਰਾਂਗੇ ਵੀ ਕੋਈ ਕਿਸੇ ਫਰਾਡ 'ਚ ਨਾ ਆ ਜਾਵੇ। ਤੇ ਇਸ ਤੋਂ ਇਲਾਵਾ ਇਹ ਵੀ ਜਾਣਕਾਰੀ ਸਾਂਝੀ ਕਰਾਂਗੇ ਇੰਦਰਪ੍ਰੀਤ ਜੀ ਕਿ ਹੁਣ ਜਿਹੜੇ Visitor ਵੀਜ਼ਾ ਜਾਂ ਵਰਕ ਪਰਮਿਟ ਆ, ਇਹਨਾਂ ਨੂੰ ਕਿੰਨਾ ਕੁ ਸਮਾਂ ਲੱਗਦਾ, ਇਹਨਾਂ ਦਾ ਪ੍ਰੋਸੈਸਿੰਗ ਟਾਈਮ ਕੀ ਆ।
ਜੀ ਬਿਲਕੁਲ। ਮਨਦੀਪ ਜੀ, ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ brampton ਤੋਂ ਜੋ ਖਬਰ ਸਾਹਮਣੇ ਆਈ ਹੈ, ਇੱਕ ਜਾਨ ਗਈ ਹੈ ਤੇ ਅੰਤਰਰਾਸ਼ਟਰੀ ਵਿਦਿਆਰਥੀ ਦੀ ਜਾਨ ਜਾਣ ਦੇ ਬਾਰੇ ਵੀ ਜਿਹੜੀ ਇੱਥੋਂ ਅ, ਇੱਕ ਅਪਡੇਟ ਸਾਹਮਣੇ ਆ ਰਹੀ ਹੈ, ਉਸ ਦੇ ਬਾਰੇ ਜੋ ਵੀ ਡਿਟੇਲ ਹੈ ਜ਼ਰੂਰ ਸਾਂਝੀ ਕਰ ਦਿਓ।
ਬਿਲਕੁਲ ਜੀ, ਸਭ ਤੋਂ ਪਹਿਲਾਂ ਇੰਦਰਪ੍ਰੀਤ ਜੀ ਗੱਲਬਾਤ ਕਰਦੇ ਹਾਂ brampton ਦੀ, ਜਿੱਥੇ ਅੱਜ ਇੱਕ ਸਾਢੇ ਕੁ ਪੰਜ ਵਜੇ ਉੱਥੇ ਦੇ ਸਮੇਂ ਦੇ ਹਿਸਾਬ ਨਾਲ ਜਿਹੜਾ ਇੱਕ ਘਰ ਦੇ ਵਿੱਚ ਗੋਲੀ ਚੱਲਣ ਦੀ ਖਬਰ ਸਾਹਮਣੇ ਆਈ ਆ, ਜਿਸ ਦੇ ਵਿੱਚ ਇੱਕ ਵੀਹ ਸਾਲ ਦੇ ਨੌਜਵਾਨ ਦੀ ਜਾਨ ਜਾਣ ਦੀ ਜਿਹੜੀ ਉਹ ਖਬਰ ਸਾਹਮਣੇ ਆ ਰਹੀ ਆ। ਹਾਲਾਂਕਿ ਹਾਲੇ ਤੱਕ ਜਿਹੜੀ ਉਹ ਨੌਜਵਾਨ ਦੀ ਪਛਾਣ ਨਹੀਂ ਦੱਸੀ ਆ, ਪਰ ਤੌਖਲਾ ਹੈਗਾ ਆ ਕਿਉਂਕਿ ਵੱਡੀ ਗਿਣਤੀ ਵਿੱਚ ਪੰਜਾਬੀ ਭਾਈਚਾਰੇ ਵਸਦਾ, ਹਾਲਾਂਕਿ ਹੋਰ ਵੀ ਬਹੁਤ ਸਾਰੇ ਬਹੁਤ ਭਾਈ ਲੋਕ ਵਸਦੇ, ਪਰ ਪੁਲਿਸ ਨੇ ਹਾਲੇ ਤੱਕ ਕੋਈ ਪਛਾਣ ਜਿਹੜੀ ਉਹ ਜਾਰੀ ਨਹੀਂ ਕੀਤੀ ਆ ਵੀ ਜਿਸ ਦੀ ਮੌਤ ਹੋਈ ਆ ਉਹ ਕਿਹੜੇ ਭਾਈਚਾਰੇ ਨਾਲ ਸੰਬੰਧਿਤ ਸੀਗਾ। ਸੋ ਹੁਣ ਤੱਕ ਜਿਹੜੀ ਇਹ ਜਾਣਕਾਰੀ ਸਾਹਮਣੇ ਆਈ ਹੈ ਜੀ ਕਿ ਪੀਲ ਪੁਲਿਸ ਨੇ ਜੋ ਦੱਸਿਆ ਕਿ ਇੱਕ ਘਰ ਦੇ ਵਿੱਚ ਜੋ ਕਿ Dartford Road ਦੇ ਨੇੜੇ ਜਿਹੜਾ ਸੀਗਾ, ਖਾਸ ਤੌਰ ਤੇ Clark Boulevard ਦੇ ਉੱਥੇ ਸਾਢੇ ਪੰਜ ਵਜੇ ਇਹ ਘਟਨਾ ਵਾਪਰੀ ਹੈ ਸ਼ੁੱਕਰਵਾਰ ਸ਼ਾਮ ਨੂੰ, ਜਿੱਥੇ ਜਦੋਂ ਪੁਲਿਸ ਉੱਥੇ ਪਹੁੰਚੀ ਤਾਂ ਇੱਕ ਵੀਹ ਸਾਲ ਦਾ ਨੌਜਵਾਨ ਜਿਹੜਾ ਸੀ ਉਹ ਉਹਦੇ ਗੋਲੀਆਂ ਹੋਈਆਂ ਸੀਗੀਆਂ, ਜੋ ਕਾਫੀ ਜ਼ਖਮੀ ਸੀਗਾ ਤੇ ਉਸ ਤੋਂ ਬਾਅਦ ਉਹਨੂੰ ਉੱਥੇ ਹੀ ਬਾਅਦ ਵਿੱਚ ਜਿਹੜਾ ਉਹ ਉਹਦੀ ਮੌਤ ਹੋ ਗਈ ਤੇ ਉਸ ਨੂੰ ਜਿਹੜਾ ਸੀ ਮ੍ਰਿਤਕ ਐਲਾਨ ਦਿੱਤਾ ਗਿਆ। ਤੇ ਇਸ ਮਾਮਲੇ ਦੇ ਵਿੱਚ ਇੱਕ ਤੀਹ ਸਾਲ ਦੇ ਨੌਜਵਾਨ ਦੇ ਨੂੰ ਜਿਹੜਾ ਪੁਲਿਸ ਨੇ ਕਸਟਡੀ ਵਿੱਚ ਲਿਆ ਇਸ ਮਾਮਲੇ ਨਾਲ ਸੰਬੰਧਿਤ। ਹਾਲਾਂਕਿ ਹਾਲੇ ਤੱਕ ਕੋਈ ਚਾਰਜ ਨਹੀਂ ਕੀਤਾ, ਉਸ ਦੀ ਹਾਲੇ ਜਾਂਚ ਚੱਲ ਰਹੀ ਹੈ ਮਾਮਲੇ ਦੀ। ਫਿਲਹਾਲ ਜਿਹੜਾ ਉਹ ਕੋਈ ਹੋਰ ਜਾਣਕਾਰੀ ਜਿਹੜੀ ਸਾਹਮਣੇ ਨਹੀਂ ਆਈ ਆ। ਪੁਲਿਸ ਇੰਨਾ ਕੁ ਦੱਸ ਰਹੀ ਆ ਵੀ ਹਾਲੇ ਸਾਨੂੰ ਪੂਰਾ ਨਹੀਂ ਪਤਾ ਵੀ ਕੀ ਕਾਰਨ ਰਹੇ, ਇਹ ਘਟਨਾ ਕਿਉਂ ਵਾਪਰੀ, ਪਰ ਇੰਨਾ ਜ਼ਰੂਰ ਆ ਕਿ ਇੱਕ ਵਿਅਕਤੀ ਨੂੰ ਜਿਹੜਾ ਉਹ ਉਹਨਾਂ ਨੇ ਲੈ ਲਿਆ ਆਪਣੀ ਕਸਟਡੀ ਦੇ ਵਿੱਚ ਤੇ ਜਾਂਚ ਚੱਲ ਰਹੀ ਆ, ਤੇ ਇਹ ਲੱਗਦਾ ਕਿ ਸ਼ਾਇਦ ਇਹ ਆਪਸ ਦੇ ਵਿੱਚ ਇੱਕ ਦੂਜੇ ਨੂੰ ਜਾਣਦੇ ਹੋਣਗੇ। ਬਾਕੀ ਅੱਗੇ ਜਿਹੜੀ ਹੋਰ ਜਾਣਕਾਰੀ ਪੁਲਿਸ ਦੇਵੇਗੀ ਉਸ ਦੇ ਉੱਤੇ ਚਰਚਾ ਆਪਾਂ ਕਰਾਂਗੇ। ਇਸ ਦੇ ਨਾਲ ਹੀ ਜਿਹੜੀ ਦੂਜੀ ਖਬਰ ਇੰਦਰਪ੍ਰੀਤ ਜੀ, ਉਹ ਵੀ brampton ਵਾਲੇ ਪਾਸਿਓਂ ਸਾਹਮਣੇ ਆ ਰਹੀ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਵੀਹ ਸਾਲ ਦੇ ਨੌਜਵਾਨ ਦੀ ਜਿਹੜੀ ਉਹ ਮੌਤ ਹੋਈ ਹੈ, ਜੋ ਕਿ ਜਿਹੜਾ ਹਾਲੇ ਤਿੰਨ ਸਾਲ ਪਹਿਲਾਂ ਪੰਜਾਬ ਤੋਂ ਆਇਆ ਸੀ ਕੈਨੇਡਾ ਵਿੱਚ ਸਟੱਡੀ ਵੀਜ਼ੇ ਉੱਤੇ, ਤੇ ਹਾਲੇ ਉਸ ਤੋਂ ਵਰਕ ਪਰਮਿਟ ਮਿਲੇ ਨੂੰ ਕੁਝ ਹੀ ਦਿਨ ਹੋਏ ਸੀਗੇ ਤੇ ਉਸਨੇ ਇੰਡੀਆ ਦੀ ਟਿਕਟ ਵੀ ਲਈ ਹੋਈ ਸੀ, ਜਿਸ ਬਾਰੇ ਉਸਨੇ ਆਪਣੇ ਪਰਿਵਾਰ ਨੂੰ ਨਹੀਂ ਦੱਸਿਆ ਸੀਗਾ। ਸੋ ਉਸਨੇ ਸਰਪ੍ਰਾਈਜ਼ ਦੇਣਾ ਸੀ ਆਪਣੇ ਪਰਿਵਾਰ ਨੂੰ, ਪਰ ਉਸ ਤੋਂ ਪਹਿਲਾਂ ਹੀ ਜੋ ਪਤਾ ਲੱਗਿਆ ਕਿ ਉਸ ਦੀ ਜਿਹੜੀ ਆ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਆ। ਸੋ ਜਿਹੜਾ ਨਾਮ ਹੈ ਜੀ ਉਹ ਅਦਰ ਸਿੰਘ ਦੱਸਿਆ ਜਾ ਰਿਹਾ, ਉਮਰ ਇਹਦੀ ਛੱਬੀ ਸਾਲ ਸੀ ਨੌਜਵਾਨ ਦੀ। ਸੋ ਇਸ ਤੇ ਖਬਰ ਦੀ ਵੀ ਚਰਚਾ ਹੋ ਰਹੀ ਆ। ਸੋ ਹਾਲੇ ਵਰਕ ਪਰਮਿਟ ਮਿਲਣ ਨੂੰ ਕੁਝ ਹੀ ਦਿਨ ਹੋਏ ਸੀਗੇ, ਤਿੰਨ ਸਾਲ ਤੋਂ ਆਪਣੇ ਪਰਿਵਾਰ ਨੂੰ ਨਹੀਂ ਮਿਲਿਆ ਸੀਗਾ। ਸੋ ਇਸ ਕਰਕੇ ਉਸਨੇ ਵਰਕ ਪਰਮਿਟ ਆਉਂਦਿਆਂ ਸਾਰ ਜਿਹੜੀਆਂ ਸੀ ਉਹ ਪੰਜਾਬ ਜਾਣ ਦੀਆਂ ਟਿਕਟਾਂ ਲੈ ਲਈਆਂ ਸੀਗੀਆਂ ਤੇ ਪੰਜ ਫਰਵਰੀ ਨੂੰ ਉਸਨੇ ਪੰਜਾਬ ਜਾਣਾ ਸੀਗਾ ਆਪਣੇ ਪਰਿਵਾਰ ਨੂੰ ਮਿਲਣ, ਪਰ ਉਸ ਤੋਂ ਪਹਿਲਾਂ ਜਿਹੜਾ ਸੀ ਇਹ ਭਾਣਾ ਵਾਪਰ ਗਿਆ ਤੇ ਉਸਦੀ ਜਿਹੜੀ ਜਾਨ ਉਹ ਚਲੀ ਗਈ। ਸੋ ਇਸ ਖਬਰ ਦੀ ਚਰਚਾ ਵੀ ਜਿਹੜੀ ਅੱਜ ਉਹ ਇੰਦਰਪ੍ਰੀਤ ਜੀ ਹੋ ਰਹੀ ਹੈ। ਤੇ ਹੁਣ ਇੰਦਰਪ੍ਰੀਤ ਜੀ ਗੱਲਬਾਤ ਆਪਾਂ ਕਰਦੇ ਹਾਂ ਅਮਰੀਕਾ ਦੀ। ਅਮਰੀਕਾ ਦੇ ਵਿੱਚ ਬਹੁਤ ਸਾਰੀਆਂ ਵੀਡੀਓਜ਼ ਅੱਜ ਮੈਂ ਦੇਖ ਰਿਹਾ ਸੀ, ਬਹੁਤ ਸਾਰੇ ਨੌਜਵਾਨ ਖਾਸ ਤੌਰ ਤੇ ਸਕੂਲੀ ਉਮਰ ਦੇ ਜਿਹੜੇ ਬੱਚੇ ਸੀਗੇ ਉਹ ਵੀ ਸੜਕਾਂ ਦੇ ਉੱਤੇ ਉਤਰੇ ਹੋਏ ਸੀ, ਕਾਲਜਾਂ ਵਾਲੇ ਤੇ ਹੋਰ ਜਿਹੜੇ ਲੋਕ ਉਹ ਤਾਂ ਪਿਛਲੇ ਕਈ ਦਿਨਾਂ ਤੋਂ ਪ੍ਰਦਰਸ਼ਨ ਕਰ ਹੀ ਰਹੇ ਆ। ਸੋ ਇਹ ਜਿਹੜਾ ਹੁਣ ਪ੍ਰਦਰਸ਼ਨ ਉਹ ਮਿਨੀਸੋਟਾ ਤੋਂ ਨਿਕਲ ਕੇ ਹੋਰ ਅੱਗੇ ਵਧ ਗਿਆ। ਸੋ ਇਹ ਦੱਸਿਓ ਵੀ ਇਸ ਵਕਤ ਕੀ ਮਾਹੌਲ ਹੈ ਅਮਰੀਕਾ ਦੇ ਵਿੱਚ ਤੇ ਆਈਸ ਦੇ ਪ੍ਰਤੀ ਕਿਸ ਤਰੀਕੇ ਦਾ ਪ੍ਰਦਰਸ਼ਨ ਹੋ ਰਿਹਾ?
ਜੀ ਬਿਲਕੁਲ ਮਨਦੀਪ ਜੀ, ਅੱਜ ਅਮਰੀਕਾ ਭਰ ਦੇ ਵਿੱਚ ਜਿਹੜਾ ਹੈ ਉਹ ਨੈਸ਼ਨਲ ਸ਼ਟਡਾਊਨ ਦੇਖਣ ਨੂੰ ਮਿਲਿਆ, ਜਿੱਥੇ ਬਹੁਤ ਸਾਰੇ ਬਿਜ਼ਨਸ ਅਦਾਰੇ ਬੰਦ ਰਹੇ। ਅੱਜ ਅ, ਮੰਗ ਕੀਤੀ ਗਈ ਸੀ ਕਿ ਜਿਹੜੇ ਵੀ ਲੋਕ ਆਈਸ ਦੇ ਖਿਲਾਫ ਆਪਣੇ ਅ, ਵਿਚਾਰ ਰੱਖਦੇ ਨੇ, ਉਹ ਇਕੱਠੇ ਹੋਣ ਤੇ ਪ੍ਰਦਰਸ਼ਨ ਕਰਨ। ਸੋ ਕੁਝ ਅਜਿਹੀਆਂ ਤਸਵੀਰਾਂ ਜਿਹੜੀਆਂ ਪੂਰੇ ਅਮਰੀਕਾ ਭਰ 'ਚ ਸਾਹਮਣੇ ਆਈਆਂ, ਅ, ਜਿੱਥੇ ਮਿਨੀਐਪੋਲਿਸ ਦੇ ਵਿੱਚ ਜੋ ਕੁਝ ਹੋ ਰਿਹਾ ਹੈ ਉਸ ਸੰਬੰਧੀ ਤਾਂ ਮੰਗ ਕੀਤੀ ਗਈ ਹੈ। ਇਸ ਤੋਂ ਇਲਾਵਾ ਅਲੱਗ-ਅਲੱਗ ਹੋਰ ਜਿਹੜੀਆਂ ਥਾਵਾਂ ਦੇ ਉੱਪਰ ਆਈਸ ਦੀ ਮੌਜੂਦਗੀ ਹੈ ਉਸ ਨੂੰ ਵੀ ਬੰਦ ਕਰਨ ਜਾਂ ਫਿਰ ਉਸ ਨੂੰ ਖਤਮ ਕਰਨ ਦੀ ਅ, ਜਿਹੜੀ ਮੰਗ ਸੀ ਇਹਨਾਂ ਪ੍ਰਦਰਸ਼ਨਕਾਰੀਆਂ ਵੱਲੋਂ ਕੀਤੀ ਗਈ। ਸੋ ਮਨਦੀਪ ਜੀ, ਇਸ ਪ੍ਰੋਟੈਸਟ ਦੇ ਵਿੱਚ ਜਿਹੜੇ ਸਕੂਲੀ ਬੱਚੇ ਨੇ, ਹਾਈ ਸਕੂਲ ਵਿਦਿਆਰਥੀ ਖਾਸ ਕਰ, ਉਹਨਾਂ ਵੱਲੋਂ ਹਿੱਸਾ ਲਿਆ ਗਿਆ। ਬਹੁਤ ਸਾਰੇ ਸਕੂਲਾਂ ਦੇ ਬਾਹਰ ਉਹ ਵਾਕ ਕਰਦੇ ਹੋਏ ਦਿਖਾਈ ਦਿੱਤੇ, ਜਿੱਥੇ ਉਹਨਾਂ ਨੇ ਹੱਥ ਦੇ ਵਿੱਚ ਆਈਸ ਨੂੰ ਬਾਹਰ ਭੇਜਣ ਸੰਬੰਧੀ ਜਿਹੜੇ ਅ, ਨਾਅਰੇ ਲਿਖੇ ਹੋਏ ਸੀ ਤੇ ਉਹਨਾਂ ਵੱਲੋਂ ਬਾਰ-ਬਾਰ ਇੱਕੋ ਹੀ ਗੱਲ ਕਹੀ ਜਾ ਰਹੀ ਸੀ ਵੀ ਜਿਹੜੀ ਆਈਸ ਹੈ ਉਹਨਾਂ ਨੂੰ ਚਲੇ ਜਾਣਾ ਚਾਹੀਦਾ ਹੈ, ਅਮਰੀਕਾ ਦੀਆਂ ਸੜਕਾਂ ਦੇ ਉੱਪਰ ਆਈਸ ਦੀ ਮੌਜੂਦਗੀ ਨਹੀਂ ਹੋਣੀ ਚਾਹੀਦੀ। ਅਲੱਗ-ਅਲੱਗ ਤਸਵੀਰਾਂ ਤੇ ਵੀਡੀਓ ਜਿਹੜੀਆਂ ਪੂਰਾ ਦਿਨ ਅੱਜ ਸਾਹਮਣੇ ਆਈਆਂ ਨੇ।
ਇਸ ਤੋਂ ਇਲਾਵਾ ਇਹ ਵੀ ਦੇਖਣ ਦੇ ਵਿੱਚ ਆ ਰਿਹਾ ਹੈ ਕਿ ਮਨਦੀਪ ਜੀ, ਬਹੁਤ ਸਾਰੇ ਜਿਹੜੇ ਹੈਲਥ ਕੇਅਰ ਦੇ ਨਾਲ ਜੁੜੇ ਹੋਏ ਵਰਕਰ ਨੇ, ਹਸਪਤਾਲਾਂ ਦੇ ਵਿੱਚ ਕੰਮ ਕਰਨ ਵਾਲੇ ਲੋਕ ਨੇ, ਜੋ ਪਿਛਲੇ ਦਿਨੀ ਆਈਸੀਯੂ ਨਰਸ ਦੀ ਜਾਨ ਗਈ, ਉਸ ਤੋਂ ਬਾਅਦ ਉਹ ਵੀ ਜਿਹੜਾ ਪ੍ਰਦਰਸ਼ਨ ਕਰਦੇ ਹੋਏ ਤੇ ਮੰਗ ਕਰਦੇ ਹੋਏ ਦਿਖਾਈ ਦੇ ਰਹੇ ਨੇ ਵੀ ਅਜਿਹੀ ਜਿਹੜੀ ਘਟਨਾ ਹੈ ਉਹ ਨਹੀਂ ਹੋਣੀ ਚਾਹੀਦੀ ਸੀ। ਉਹਨਾਂ ਵੱਲੋਂ ਨਿੰਦਾ ਕੀਤੀ ਗਈ, ਉਹ ਵੀ ਜਿਹੜੇ ਸੀ ਹੱਥਾਂ ਦੇ ਵਿੱਚ ਮੋਮਬੱਤੀਆਂ ਜਗਾਈ ਦਿਖਾਈ ਦਿੱਤੇ। ਇਸ ਤੋਂ ਇਲਾਵਾ ਬਹੁਤ ਸਾਰੇ ਜਿਹੜੇ ਬਿਜ਼ਨਸ ਕਾਰੋਬਾਰ ਸੀ, ਉਹਨਾਂ ਵੱਲੋਂ ਅੱਜ ਜਿਹੜੇ ਆਪਣੇ ਕੰਮਕਾਜ ਬੰਦ ਰੱਖੇ ਗਏ ਤੇ ਉਹ ਵੀ ਜਿਹੜੇ ਸੜਕਾਂ ਦੇ ਉੱਪਰ ਪ੍ਰੋਟੈਸਟ ਕਰਦੇ ਹੋਏ ਦਿਖਾਈ ਦਿੱਤੇ। ਸੋ ਵੱਡੀਆਂ ਤਸਵੀਰਾਂ ਮਨਦੀਪ ਜੀ ਜਿਹੜੀਆਂ ਸੈਨ ਫਰਾਂਸਿਸਕੋ ਤੋਂ ਸਾਹਮਣੇ ਆਈਆਂ, ਜਿੱਥੇ ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਮੌਜੂਦ ਸੀ। ਤਸਵੀਰਾਂ ਬਾਖੂਬੀ ਬਿਆਨ ਕਰਦੀਆਂ ਨੇ ਵੀ ਕਿੰਨਾ ਵੱਡਾ ਜਿਹੜਾ ਇਕੱਠ ਹੈ ਲੋਕਾਂ ਦਾ ਦੇਖਣ ਨੂੰ ਮਿਲਿਆ, ਜਿਨ੍ਹਾਂ ਨੇ ਮੰਗ ਕੀਤੀ ਵੀ ਜੋ ਆਈਸ ਦੇ ਖਿਲਾਫ ਜੋ ਕੁਝ ਹੋ ਰਿਹਾ ਹੈ, ਇਸ ਸੰਬੰਧੀ ਉਹਨਾਂ ਨੇ ਆਪਣਾ ਪੱਖ ਰੱਖਿਆ। ਸੋ ਇਸ ਵੇਲੇ ਕਾਫੀ ਜ਼ਿਆਦਾ ਗੁੱਸਾ ਜਿਹੜਾ ਹੈ ਅਮਰੀਕਾ ਭਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਸਿਰਫ ਵਰਕ ਪਰਮਿਟ ਹੋਲਡਰਸ ਹੀ ਨਹੀਂ, ਬਲਕਿ ਜਿਹੜੇ ਇਮੀਗ੍ਰੈਂਟ ਭਾਈਚਾਰਾ ਹੀ ਨਹੀਂ, ਬਲਕਿ ਜਿਹੜੇ ਅਮਰੀਕਨ ਸਿਟੀਜ਼ਨ ਨੇ ਉਹ ਵੀ ਇਸ ਪ੍ਰੋਟੈਸਟ ਦੇ ਵਿੱਚ ਹਿੱਸਾ ਲੈਂਦੇ ਹੋਏ ਦਿਖਾਈ ਦੇ ਰਹੇ ਨੇ। ਉਹਨਾਂ ਦੀ ਵੀ ਇਹੀ ਮੰਗ ਹੈ ਕਿ ਜਿਸ ਤਰ੍ਹਾਂ ਨਾਰਮਲਾਈਜ਼ ਕੀਤਾ ਜਾ ਰਿਹਾ ਹੈ ਕਿ ਅਲੱਗ-ਅਲੱਗ ਥਾਵਾਂ ਦੇ ਉੱਪਰ ਆਈਸ ਕਿਤੇ ਵੀ ਚਲੀ ਜਾਂਦੀ ਹੈ, ਉਹਨਾਂ ਦੀ ਮੌਜੂਦਗੀ ਹੈ, ਉਹ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਹਾਲਾਂਕਿ ਮਿਨੀਐਪੋਲਿਸ ਦੇ ਵਿੱਚ ਇਸ ਵੇਲੇ ਪ੍ਰੋਟੈਸਟ ਹੋ ਰਿਹਾ ਹੈ, ਅਲੱਗ-ਅਲੱਗ ਹੋਰ ਥਾਵਾਂ ਦੇ ਉੱਪਰ ਪ੍ਰਦਰਸ਼ਨ ਹੋ ਰਿਹਾ ਹੈ, ਇਸ ਦੇ ਬਾਵਜੂਦ ਵੀ ਜਿਹੜਾ ਹੈ ਉਹ donald trump ਦਾ ਕਹਿਣਾ ਹੈ ਕਿ ਉੱਥੋਂ ਆਈਸ ਬਿਲਕੁਲ ਉਹ ਨਹੀਂ ਹਟਾਉਣਗੇ, ਪਰ ਟੌਮ ਹੋਮਨ ਵੱਲੋਂ ਜਿਹੜਾ ਇੱਥੇ ਗਤੀਵਿਧੀਆਂ, ਐਕਟੀਵਿਟੀਜ਼ ਘੱਟ ਕਰਨ ਦੇ ਹੁਕਮ ਦਿੱਤੇ ਨੇ। ਸੋ ਜ਼ਰੂਰ ਜਿਹੜੀਆਂ ਤਸਵੀਰਾਂ ਨੇ ਉਹ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਇਸ ਖਬਰ ਦੇ ਮਾਧਿਅਮ ਦੇ ਰਾਹੀਂ ਦਿਖਾਵਾਂਗੇ ਕਿ ਅੱਜ ਕਿਵੇਂ ਅਮਰੀਕਾ ਭਰ ਦੇ ਵਿੱਚ ਜਿਹੜਾ ਪ੍ਰੋਟੈਸਟ ਦੇਖਣ ਨੂੰ ਮਿਲਿਆ।
ਜੀ ਬਿਲਕੁਲ, ਸੋ ਇਹ ਤਸਵੀਰਾਂ ਕੋਈ ਨਵੀਆਂ ਨਹੀਂ। ਜਦੋਂ trump ਦਾ ਪਿਛਲਾ ਪ੍ਰਸ਼ਾਸਨ ਸੀ, ਉਦੋਂ ਵੀ ਬਹੁਤ ਲੋਕ ਸੜਕਾਂ ਦੇ ਉੱਤੇ ਰਹੇ, ਉਦੋਂ ਵੀ ਕਾਫੀ ਕੁਝ ਹੋਇਆ ਸੀ ਉਹਨਾਂ ਨੀਤੀਆਂ ਖਿਲਾਫ, ਤੇ ਹੁਣ ਜਦੋਂ ਉਹਨਾਂ ਦੇ ਕਾਰਜਕਾਲ ਨੂੰ ਲਗਭਗ ਦੂਜਾ ਜਿਹੜਾ ਕਾਰਜਕਾਲ ਇੱਕ ਸਾਲ ਪੂਰਾ ਹੋਣ ਜਾ ਰਿਹਾ, ਦੁਬਾਰਾ ਫਿਰ ਉਸੇ ਤਰੀਕੇ ਦੀਆਂ ਤਸਵੀਰਾਂ ਜਿਹੜੀਆਂ ਉਹ ਆਉਣੀਆਂ ਸ਼ੁਰੂ ਹੋ ਗਈਆਂ ਨੇ। ਹਾਲਾਂਕਿ ਪਿਛਲੇ ਸਮਿਆਂ 'ਚ ਕਾਰਨ ਕੁਝ ਹੋਰ ਸੀ ਤੇ ਹੁਣ ਜਿਹੜੇ ਕਾਰਨ ਉਹ ਕੁਝ ਹੋਰ ਨੇ।
ਜੀ ਬਿਲਕੁਲ ਮਨਦੀਪ ਜੀ, ਇਸ ਤੋਂ ਬਾਅਦ ਗੱਲ ਕਰਦੇ ਹਾਂ ਫੀਫਾ ਦੀ। ਫੀਫਾ ਦੇ ਸੰਬੰਧ ਵਿੱਚ ਬਹੁਤ ਗਲਤ ਜਾਣਕਾਰੀ ਫੈਲਾਈ ਜਾ ਰਹੀ ਹੈ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਹੁਣ ਫੀਫਾ ਜਦੋਂ ਆ ਰਿਹਾ ਹੈ ਤਾਂ ਬਹੁਤ ਸਾਰੇ ਲੋਕਾਂ ਨੂੰ ਜਿਹੜੇ ਵੀਜ਼ੇ ਜਾਰੀ ਕਰ ਦਿੱਤੇ ਜਾਣਗੇ। ਇਸ ਦੇ ਬਾਰੇ ਕੀ ਸੱਚਾਈ ਹੈ, ਉਸ ਦੇ ਨਾਲ ਜ਼ਰੂਰ ਜਾਣਕਾਰੀ ਦੇ ਦਿਓ।
ਜੀ ਬਿਲਕੁਲ, ਆਪਾਂ ਵੀ ਪਿਛਲੇ ਦਿਨਾਂ ਤੋਂ ਜਿਹੜੀਆਂ ਟਿਕਟੌਕ ਤੇ ਕੁਝ ਵੀਡੀਓ ਦੇਖ ਰਹੇ ਸੀਗੇ, ਜਿਹਦੇ ਵਿੱਚ ਇਹ ਕਿਹਾ ਜਾ ਰਿਹਾ ਸੀ ਹੁਣ ਜੀ ਵਰਲਡ ਕੱਪ ਆ ਰਿਹਾ ਜੀ ਫੁੱਟਬਾਲ ਦਾ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ। ਖਾਸ ਤੌਰ ਤੇ ਇਹ ਕੈਨੇਡਾ ਨਾਲ ਸੰਬੰਧਿਤ ਖਬਰ ਆ, ਕਿਉਂਕਿ ਕੈਨੇਡਾ ਦੇ ਵੀਜ਼ਿਆਂ ਤੇ ਜਿਹੜੇ ਉਹ ਕਿਹਾ ਜਾ ਰਿਹਾ ਸੀ ਕਿ ਹੁਣ ਜਦੋਂ ਵਰਲਡ ਕੱਪ ਹੋਵੇਗਾ ਤਾਂ ਲੋਕ ਵੱਡੀ ਗਿਣਤੀ 'ਚ ਵਰਲਡ ਕੱਪ ਦੇਖਣ ਆਉਣਗੇ। ਕੈਨੇਡਾ ਵੀ ਚਾਹੇਗਾ ਕਿ ਵੱਡੀ ਗਿਣਤੀ ਵਿੱਚ ਲੋਕ ਬਾਹਰੋਂ ਸਾਡਾ ਵਰਲਡ ਕੱਪ ਦੇਖਣ ਆਉਣ। ਸੋ ਇਸ ਕਰਕੇ ਉਹ ਕਹਿੰਦੇ ਵੀ ਕੈਨੇਡਾ ਵੱਲੋਂ ਜਿਹੜੇ ਵੀਜ਼ੇ ਉਹ ਧੜਾ ਧੜ ਦਿੱਤੇ ਜਾਣਗੇ ਤੇ ਇਹ ਵੀਜ਼ੇ ਉਹ ਕਹਿ ਰਹੇ ਵੀ ਸੌਖੇ ਲੱਗ ਜਾਣਗੇ, ਇਹਨਾਂ ਵਿੱਚ ਕੋਈ ਬਹੁਤੀ ਚੈਕਿੰਗ ਨਹੀਂ ਹੋਣੀ, ਕਈ ਤਾਂ ਪੈਕੇਜ ਵੀ ਦੇ ਰਹੇ ਨੇ। ਸੋ ਇਹ ਜਿਹੜੀਆਂ ਟਿਕਟੌਕ ਦੇ ਵਿੱਚ ਚੱਲ ਰਹੀਆਂ ਸੀ, ਹੁਣ ਇੱਕ ਵੱਡਾ ਭੁਲੇਖਾ ਇਹ ਵੀ ਇੰਦਰਪ੍ਰੀਤ ਜੀ ਨਿਕਲ ਜਾਣਾ ਚਾਹੀਦਾ ਵੀ ਜੇ ਅਸੀਂ ਪੰਜਾਬੀ 'ਚ ਗੱਲ ਕਰਦੇ ਹਾਂ ਜਾਂ ਹਿੰਦੀ 'ਚ ਗੱਲ ਕਰਦੇ ਹਾਂ ਜਾਂ ਉਰਦੂ 'ਚ ਗੱਲ ਕਰਦੇ ਹਾਂ, ਤਾਂ ਜਿਹੜੇ ਸਾਡੇ ਹੋਰ ਜਿਹੜੀਆਂ ਭਾਸ਼ਾਵਾਂ ਦੇ ਲੋਕ ਨੇ ਜਾਂ ਅੰਗਰੇਜ਼ੀ ਜਾਂ ਮੇਨ ਸਟਰੀਮ ਤੱਕ ਸਾਡੀ ਗੱਲ ਨਹੀਂ ਪਹੁੰਚੇਗੀ। ਸੋ ਹੁਣ ਇਹ ਵੀ ਭੁਲੇਖਾ ਜਿਹੜਾ ਉਹ ਦੂਰ ਹੋ ਗਿਆ, ਕਿਉਂਕਿ ਜਿਹੜੀਆਂ ਵੀਡੀਓਜ਼ ਜਿਹੜੀ ਦੀ ਸੀ ਬੀ ਸੀ ਨੇ ਇੱਕ ਰਿਪੋਰਟ ਕੀਤੀ ਆ, ਉਹ ਵੀਡੀਓ ਪੰਜਾਬੀ, ਹਿੰਦੀ ਅਤੇ ਉਰਦੂ ਭਾਸ਼ਾਵਾਂ ਵਿੱਚ ਹੀ ਆ। ਭਾਰਤ ਤੇ ਪਾਕਿਸਤਾਨ ਤੋਂ ਜਿਹੜਾ ਖਾਸ ਤੌਰ ਤੇ ਲੋਕ ਜਿਹੜੇ ਸੀ ਇਹ ਵੀਡੀਓ ਬਣਾ ਕੇ ਦਾਅਵਾ ਪੇਸ਼ ਕਰ ਰਹੇ ਸੀ ਕਿ ਲਓ ਜੀ, ਹੁਣ canada ਵਿੱਚ FIFA world cup ਹੋ ਰਿਹਾ ਤੇ ਇਸ ਕਰਕੇ ਤੁਸੀਂ ਉੱਥੇ ਦੀਆਂ ਟਿਕਟਾਂ ਲੈ ਲਓ ਮੈਚਾਂ ਦੀਆਂ ਜਾਂ ਕੁਝ ਹੋਰ ਥੋੜ੍ਹੇ ਬਹੁਤੇ ਡਾਕੂਮੈਂਟ ਦੇ ਕੇ ਤਾਂ ਜਲਦ ਤੋਂ ਜਲਦ canada ਦਾ ਵੀਜ਼ਾ ਜਿਹੜਾ ਉਹ ਲਵਾਇਆ ਜਾ ਸਕਦਾ। ਔਰ ਇਹਨਾਂ ਨੇ ਇਹ ਵੀ ਕਿਹਾ ਕਿ ਵੀਜ਼ਾ ਵੀ ਜਲਦੀ ਮਿਲੂਗਾ, ਕਿਉਂਕਿ ਵਰਲਡ ਕੱਪ ਤੋਂ ਪਹਿਲਾਂ ਹੀ ਜਿਹੜੇ ਸਾਰੇ ਵੀਜ਼ੇ ਦਿੱਤੇ ਜਾਣਗੇ। ਸੋ ਇਸ ਤਰੀਕੇ ਦੇ ਜਿਹੜੇ ਭਰਮ ਨੇ ਉਹ ਫੈਲਾਏ ਜਾ ਰਹੇ ਨੇ, ਜਿਹਨੂੰ ਲੈ ਕੇ ਸੀ ਬੀ ਸੀ ਰਿਪੋਰਟ ਨੇ ਇਹਨਾਂ ਲੋਕਾਂ ਦੀ ਖਾਸ ਤੌਰ ਤੇ ਜਿਹੜੀ ਤਸਵੀਰ ਆ ਇਹਨਾਂ ਵੀਡੀਓ ਦੇ ਸਕਰੀਨਸ਼ਾਟ ਲੈ ਕੇ ਉਹ ਵੀ ਆਪਣੀ ਖਬਰ ਦੇ ਵਿੱਚ ਲਾਏ ਨੇ, ਜਿਹਦੇ ਵਿੱਚ ਅਸੀਂ ਦੇਖ ਸਕਦੇ ਹਾਂ ਕਿ ਇੱਕ ਪੰਜਾਬੀ ਵਿਅਕਤੀ ਵੀ ਹੈ, ਇੱਕ ਤੋਂ ਵੱਧ, ਹਾਲਾਂਕਿ ਕੁਝ ਇੱਕ ਦੋ ਬੰਦੇ ਪਾਕਿਸਤਾਨ ਦੇ ਵੀ ਜਾਪ ਰਹੇ ਨੇ ਤੇ ਕੁਝ ਹਿੰਦੀ ਵਿੱਚ ਵੀ ਗੱਲਬਾਤ ਕਰ ਰਹੇ ਨੇ। ਸੋ ਇਹਨਾਂ ਸਾਰਿਆਂ ਦੀ ਜਿਹੜੀ ਗੱਲਬਾਤ ਹੈ ਹੁਣ ਇਸ ਵਕਤ ਹੋ ਰਹੀ ਆ ਤੇ ਇਹਨੂੰ ਲੈ ਕੇ ਜਿਹੜਾ ਕੁਝ immigration ਮਾਹਰਾਂ ਦੇ ਵੀ ਬਿਆਨ ਲਏ ਗਏ ਨੇ। ਹਾਲਾਂਕਿ ਇਸ ਵੀਡੀਓ ਵਿੱਚ ਇੱਕ ਹੋਰ ਜ਼ਿਕਰ ਕੀਤਾ ਗਿਆ ਵੀ ਇੱਕ ਵਿਅਕਤੀ ਤਾਂ ਜਿਹੜਾ ਉਹ ਪੈਕੇਜ ਹੀ ਦੇ ਰਿਹਾ, ਲਗਭਗ ਬਾਈ ਸੌ ਡਾਲਰ ਦਾ ਪੈਕੇਜ ਉਹ ਦੇ ਰਿਹਾ ਕੈਨੇਡੀਅਨ ਡਾਲਰ ਦਾ, ਜਿਹਦੇ ਵਿੱਚ ਉਹ ਕਹਿ ਰਿਹਾ ਕਿ ਮੈਚਾਂ ਦੀਆਂ ਟਿਕਟਾਂ ਵੀ ਹੋਣਗੀਆਂ, ਐਮਬੈਸੀ ਦੀ ਫੀਸ ਵੀ ਹੋਊਗੀ, ਹੋਰ ਕੁਝ ਨਿੱਕੇ ਮੋਟੇ ਖਰਚ ਜਿਹੜੇ ਆ ਐਮਬੈਸੀ ਦੀ ਜਿਹੜੀ ਉਹ ਵੀ ਤੁਹਾਡੇ ਵਿੱਚ ਹੋਣਗੇ, ਵੀ ਜੇ ਤੁਸੀਂ ਸਾਨੂੰ ਇੰਨੇ ਪੈਸੇ ਦਿੰਦੇ ਹੋ ਤਾਂ ਤੁਹਾਡਾ ਵੀਜ਼ਾ ਕਹਿੰਦੇ ਵੱਟ ਤੇ ਪਿਆ। ਸੋ ਇਹਨੂੰ ਲੈ ਕੇ ਜਿਹੜੇ canada ਦੇ immigration ਮਾਹਰ ਨੇ ਉਹ ਕਹਿ ਰਿਹਾ ਕਿ ਜਿਹੜੇ ਭੋਲੇ ਲੋਕ ਨੇ ਜਾਂ ਜਿਹੜੇ ਕੁਝ ਅਣਜਾਣ ਲੋਕ ਨੇ ਉਹਨਾਂ ਨੂੰ ਜਿਹੜਾ ਇਸ ਜਾਲ ਦੇ ਵਿੱਚ ਫਸਾਇਆ ਜਾ ਰਿਹਾ ਤੇ ਉਹਨਾਂ ਨੂੰ ਜਾਲ ਦੇ ਵਿੱਚ ਫਸਾ ਕੇ ਇੱਥੇ canada ਭੇਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਿਉਂਕਿ ਇਹਨਾਂ ਵਿੱਚੋਂ ਕੁਝ ਲੋਕ ਇਹ ਵੀ ਕਲੇਮ ਕਰ ਰਹੇ ਕਿ ਜਦੋਂ ਤੁਸੀਂ ਇੱਕ ਵਾਰੀ ਵਰਲਡ ਕੱਪ ਦੇਖਣ ਆ ਗਏ ਤਾਂ ਇੱਥੇ ਆ ਕੇ ਤੁਸੀਂ ਆਪਣਾ ਰਿਫਿਊਜੀ ਕਲੇਮ ਲਾ ਸਕਦੇ ਹੋ, ਤੁਸੀਂ ਉਸ ਤੋਂ ਬਾਅਦ ਇੱਥੇ ਆ ਕੇ ਆਪਣਾ ਕੰਮ ਵੀ ਕਰ ਸਕਦੇ ਹੋ। ਸੋ ਇਸ ਤਰੀਕੇ ਦੇ ਕਲੇਮ ਕੀਤੇ ਜਾ ਰਹੇ ਨੇ ਜੋ ਕਿ ਬਿਲਕੁਲ ਗਲਤ ਨੇ। ਸੋ ਇਹਨੂੰ ਲੈ ਕੇ ਜਿਹੜੀ ਉਹ ਇਸ ਵਕਤ ਚਰਚਾ ਚੱਲ ਰਹੀ ਆ ਤੇ ਇਹਦੇ ਉੱਤੇ ਇੰਦਰਪ੍ਰੀਤ ਜੀ ਅੱਜ ਖਾਸ ਤੌਰ ਤੇ ਜੇਕਰ ਅਸੀਂ ਗੱਲ ਕਰੀਏ ਤਾਂ immigration ਵਿਭਾਗ ਨੇ ਖਾਸ ਤੌਰ ਤੇ ਟਵੀਟ ਵੀ ਕੀਤਾ ਆ, ਜਿਹਦੇ ਵਿੱਚ ਉਹਨਾਂ ਨੇ ਖਾਸ ਤੌਰ ਤੇ ਇਹ ਕਿਹਾ ਵੀ ਵੀ ਜੇ ਤੁਸੀਂ ਮੈਚਾਂ ਦੀਆਂ ਟਿਕਟਾਂ ਲਈਆਂ ਹੋਈਆਂ, ਇਹਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਵੀਜ਼ਾ ਜਿਹੜਾ ਉਹ ਗਰੰਟਡ ਮਿਲੇਗਾ ਹੀ ਮਿਲੇਗਾ। ਸੋ ਇਹਦੇ ਲਈ ਤੁਹਾਨੂੰ ਉਹ ਕਹਿੰਦੇ ਆ ਕਿ ਜਿੰਨਾ ਪਹਿਲਾਂ ਹੋ ਸਕੇ ਉਹ ਅਪਲਾਈ ਕਰਨਾ ਚਾਹੀਦਾ ਆ ਤੇ ਉਹਦੇ ਵਿੱਚ ਇਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਕਾਗਜ਼ਾਂ ਦੀ ਪੂਰੀ ਛਾਣਬੀਣ ਕੀਤੀ ਜਾਵੇਗੀ ਤੇ ਪੂਰੇ ਜਾਂਚ ਤੋਂ ਬਾਅਦ ਹੀ ਇਹ ਜਿਹੜੇ ਵੀਜ਼ੇ ਆ ਉਹ ਜਾਰੀ ਕੀਤੇ ਜਾਣਗੇ। ਸੋ ਇਸ ਤਰੀਕੇ ਦੀ ਜਿਹੜੀ ਚਰਚਾ ਇੰਦਰਪ੍ਰੀਤ ਜੀ ਉਹ ਚੱਲ ਰਹੀ ਆ। ਸੋ ਇੱਕ ਵਾਰੀ ਫੇਰ ਜਿਹੜੇ ਲੋਕਾਂ ਨੂੰ ਭਰਮਾਉਣ ਵਾਲੇ ਜਿਹੜੇ immigration ਏਜੰਟ ਨੇ ਉਹਨਾਂ ਦੀ ਚਰਚਾ ਇਸ ਮੇਨ ਸਟ੍ਰੀਮ ਮੀਡੀਆ ਦੇ ਵਿੱਚ ਹੋ ਰਹੀ ਆ, ਉਹਨਾਂ ਦੀਆਂ ਤਸਵੀਰਾਂ ਵੀ ਦਿਖਾਈਆਂ ਜਾ ਰਹੀਆਂ ਨੇ। ਸੋ ਜਿਹਨੂੰ ਲੈ ਕੇ ਜਿਹੜੀ ਚਰਚਾ ਚੱਲ ਰਹੀ ਆ, ਸੋ ਕਿਤੇ ਨਾ ਕਿਤੇ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਥੋੜ੍ਹੀ ਬਹੁਤੀ ਇਹ ਜੇ ਮੰਨੀਏ ਤਾਂ ਨਮੋਸ਼ੀ ਵਾਲੀ ਗੱਲ ਵੀ ਹੈਗੀ ਆ ਵੀ ਇਸ ਤਰੀਕੇ ਨੂੰ ਜਿਹਨੂੰ ਕਿਉਂਕਿ ਸਾਫ਼ ਤੌਰ ਤੇ ਜਿਹੜਾ ਫਰਾਡ ਉਹ ਕਿਹਾ ਜਾ ਰਿਹਾ ਤੇ ਉਸ ਫਰਾਡ ਦੇ ਵਿੱਚ ਜਿਹੜੀਆਂ ਤਸਵੀਰਾਂ ਨੇ ਉਹ ਸਾਡੇ ਲੋਕਾਂ ਦੀਆਂ ਸਾਹਮਣੇ ਆ ਰਹੀਆਂ ਨੇ। ਸੋ ਇਸ ਤਰੀਕੇ ਦੀ ਜਿਹੜੀ ਉਹ ਚਰਚਾ ਚੱਲ ਰਹੀ ਆ, ਸਿਮਿਲਰ ਕਲੇਮ ਮੈਨੂੰ ਲੱਗਦਾ ਕਿ ਅਮਰੀਕਾ ਦੇ ਮਾਮਲੇ ਵਿੱਚ ਵੀ ਹੋਣਗੇ ਤੇ ਹੋ ਵੀ ਰਹੇ ਨੇ।
ਹੁਣ ਦੇਖਦੇ ਹਾਂ, ਅਮਰੀਕਾ ਵਿੱਚ ਤਾਂ ਵੈਸੇ ਇਸ ਵਕਤ ਵੈਸੇ ਕਿਸੇ ਨੂੰ ਕੋਈ ਭੁਲੇਖਾ ਹੈ ਨਹੀਂ ਗਾ ਵੀ ਉੱਥੇ ਕਿੰਨੀ ਸਖਤੀ ਆ ਤੇ ਨਾ ਹੀ ਬਹੁਤਾ ਕੋਈ ਜਾਣਾ ਚਾਹੇਗਾ ਇਹੋ ਜਿਹੇ ਹਾਲਾਤਾਂ ਦੇ ਵਿੱਚ, ਪਰ ਫਿਰ ਵੀ ਜਿਹੜੇ ਕਲੇਮ ਕਰਨ ਵਾਲੇ ਨੇ ਉਹ ਕਲੇਮ ਕਰ ਰਹੇ ਨੇ। ਕੈਨੇਡਾ ਦੇ ਮਸਲੇ ਵਿੱਚ ਤਾਂ ਇਹ ਖਬਰ ਜਿਹੜੀ ਹੁਣ ਜ਼ੋਰ ਫੜ ਗਈ ਹੈ, ਬਾਕੀ ਦੇਖਦੇ ਹਾਂ ਅਮਰੀਕਾ ਦੇ ਮਸਲੇ ਦੇ ਵਿੱਚ ਕੀ ਹੁੰਦਾ ਹੈ। ਤੇ ਨਾਲ ਇੰਦਰਪ੍ਰੀਤ ਜੀ, ਹੁਣ ਗੱਲਬਾਤ ਕਰਦੇ ਹਾਂ ਜੀ ਆਪਾਂ ਟਰੱਕਿੰਗ ਦੀ। ਟਰੱਕਿੰਗ ਨੂੰ ਲੈ ਕੇ ਹਰ ਰੋਜ਼ ਕੋਈ ਨਾ ਕੋਈ ਅਪਡੇਟ ਜਿਹੜੀ ਉਹ ਆਉਂਦੀ ਆ। ਸੋ ਹੁਣ ਦੱਸਿਓ ਅੱਜ ਦੇ ਪ੍ਰੋਗਰਾਮ 'ਚ ਕਿਹੜੀ ਅਪਡੇਟ ਜਿਹੜੀ ਤੁਸੀਂ ਟਰੱਕਿੰਗ ਬਾਰੇ ਲੈ ਕੇ ਆਏ ਹੋ?
ਖਬਰ ਇਸ ਨੂੰ ਕਹਿ ਸਕਦੇ ਹਾਂ ਜੋ ਜੀ ਬਿਲਕੁਲ ਮਨਦੀਪ ਜੀ, ਇਹ ਜਿਹੜੀ ਖਬਰ ਸਾਹਮਣੇ ਆਈ ਹੈ ਇਸ ਨੂੰ ਸਖਤੀ ਦੀ ਖਬਰ ਹੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਫਲੋਰੀਡਾ ਵੱਲੋਂ ਹੁਣ ਇਹ ਐਲਾਨ ਕੀਤਾ ਗਿਆ ਹੈ। ਅਧਿਕਾਰੀਆਂ ਦਾ ਕਹਿਣਾ ਹੈ ਵੀ ਇੱਥੇ ਜਿਨ੍ਹਾਂ ਨੇ ਵੀ ਟਰੱਕ ਦਾ ਲਾਇਸੈਂਸ ਲੈਣਾ ਹੈ, ਉਹਨਾਂ ਨੂੰ ਇਹ ਟੈਸਟ ਜਿਹੜਾ ਹੈ ਉਹ ਅੰਗਰੇਜ਼ੀ ਭਾਸ਼ਾ ਦੇ ਵਿੱਚ ਹੀ ਦੇਣਾ ਪਏਗਾ। ਆਮ ਤੌਰ ਦੇ ਉੱਪਰ ਇਹ ਹੁੰਦਾ ਸੀ ਵੀ ਜੇਕਰ ਕਿਸੇ ਨੇ ਵੀ ਕੋਈ ਡਰਾਈਵਿੰਗ ਟੈਸਟ ਦੇਣਾ ਹੈ ਤਾਂ ਉਹ ਆਪਣੀ ਅ, ਜਿਹੜੀ ਮਾਤ ਭਾਸ਼ਾ ਉਸ ਦੇ ਵਿੱਚ ਵੀ ਟੈਸਟ ਦੇ ਸਕਦਾ ਹੈ। ਉਦਾਹਰਨ ਦੇ ਤੌਰ ਦੇ ਉੱਪਰ ਬਹੁਤ ਸਾਰੇ ਲੋਕ ਜਿਹੜੇ ਅ, ਆਪਣੇ ਭਾਈਚਾਰੇ ਦੇ ਨਾਲ ਜੁੜੇ ਹੋਏ ਨੇ, ਉਹ ਪੰਜਾਬੀ ਦੇ ਵਿੱਚ ਟੈਸਟ ਦਿੰਦੇ ਸੀ, ਕਲੀਅਰ ਕਰਦੇ ਸੀ ਜੋ ਰਿਟਨ ਟੈਸਟ ਹੁੰਦਾ ਸੀ। ਅ, ਪਰ ਹੁਣ ਜਿਹੜਾ ਹੈ ਫਲੋਰੀਡਾ ਸੂਬੇ ਦੇ ਵਿੱਚ ਅਜਿਹਾ ਨਹੀਂ ਹੋ ਸਕੇਗਾ। ਅ, ਫੈਡਰਲ ਸਰਕਾਰ ਵੱਲੋਂ ਜੋ ਇਹ ਗੱਲ ਕਹੀ ਗਈ ਸੀ ਵੀ ਅੰਗਰੇਜ਼ੀ ਭਾਸ਼ਾ ਲਾਜ਼ਮੀ ਹੋਣੀ ਚਾਹੀਦੀ ਹੈ, ਇਸੇ ਦਾ ਹੀ ਇੱਕ ਜਿਹੜਾ ਕਦਮ ਉਸਨੂੰ ਅਸੀਂ ਕਹਿ ਸਕਦੇ ਹਾਂ ਵੀ ਫਲੋਰੀਡਾ ਨੇ ਕਿਹਾ ਵੀ ਇਹ ਟੈਸਟ ਸਿਰਫ ਤੇ ਸਿਰਫ ਇੱਕੋ ਹੀ ਲੈਂਗੁਏਜ ਦੇ ਵਿੱਚ ਲਿਆ ਜਾਏਗਾ। ਅ, ਮਨਦੀਪ ਜੀ, ਪਿਛਲੇ ਦਿਨੀ ਵੀ ਅਸੀਂ ਅ, ਦੋ ਸੂਬਿਆਂ ਦੇ ਵਿੱਚ ਹੁਣ ਜੋ ਸਖਤੀ ਕੀਤੀ ਜਾ ਰਹੀ ਹੈ ਉਸ ਦੀ ਜਾਣਕਾਰੀ ਦਿੱਤੀ ਜ- ਗ- ਅ, ਦਿੱਤੀ ਸੀ ਵੀ ਜਿੱਥੇ ਐਰੀਜ਼ੋਨਾ ਨੇ ਕਿਹਾ ਵੀ ਜੇਕਰ ਕੋਈ ਇਲੀਗਲ ਇਮੀਗ੍ਰੈਂਟ ਟਰੱਕ ਚਲਾਉਂਦਾ ਫੜਿਆ ਗਿਆ ਤਾਂ ਫਿਰ ਉਹਦਾ ਟਰੱਕ ਅ, ਟਰੱਕ ਜਿਹੜਾ ਅਧਿਕਾਰੀ ਵੇਚ ਵੀ ਸਕਦੇ ਨੇ ਸੀਜ਼ ਕਰਕੇ। ਫਲੋਰੀਡਾ ਨੇ ਕਿਹਾ ਵੀ ਅਸੀਂ ਪੰਜਾਹ ਹਜ਼ਾਰ ਡਾਲਰ ਤੱਕ ਦਾ ਜੁਰਮਾਨਾ ਲਗਾਵਾਂਗੇ। ਹਾਲਾਂਕਿ ਬਹੁਤ ਸਾਰੇ ਲੋਕਾਂ ਨੂੰ ਅ, ਜਦੋਂ ਇਹ ਖਬਰ ਤੋਂ ਲੱਗਿਆ ਵੀ ਸ਼ਾਇਦ ਅਸੀਂ ਉਹਨਾਂ ਨੂੰ ਡਰਾਉਣ ਦੇ ਵਾਸਤੇ ਅਜਿਹੀ ਖਬਰ ਦੇ ਰਹੇ ਹਾਂ, ਪਰ ਅ, ਸਾਡਾ ਸਿਰਫ ਇੱਕੋ ਹੀ ਮਕਸਦ ਹੁੰਦਾ ਹੈ ਕਿ ਜੋ ਇਨਫੋਰਮੇਸ਼ਨ, ਜੋ ਜਾਣਕਾਰੀ ਹੈ ਉਹ ਆਪਣੇ ਦਰਸ਼ਕਾਂ ਦੇ ਨਾਲ ਸਾਂਝੇ ਕਰਦੇ ਰਹੀਏ। ਕਿਸੇ ਵੀ ਤਰੀਕੇ ਦਾ ਕਿਸੇ ਦੇ ਮਨ ਦੇ ਵਿੱਚ ਡਰ ਜਾਂ ਫਿਰ ਕੋਈ ਸਹਿਮ ਦਾ ਮਾਹੌਲ ਬਣਾਉਣ ਦੇ ਵਾਸਤੇ ਕੋਈ ਵੀ ਅਪਡੇਟ ਨਹੀਂ ਦਿੱਤੀ ਜਾਂਦੀ, ਕਿਉਂਕਿ ਜੇਕਰ ਕੋਈ ਰਾਹਤ ਦੀ ਖਬਰ ਆਏਗੀ ਉਹ ਵੀ ਅਸੀਂ ਜ਼ਰੂਰ ਸਾਂਝੀ ਕਰਾਂਗੇ। ਜਿਵੇਂ ਪਿਛਲੇ ਦਿਨੀ ਨਾਨ ਡੋਮਿਸਾਈਲ ਦੇ ਸੰਬੰਧ ਦੇ ਵਿੱਚ ਜੋ ਹਲਕੀ ਜਿਹੀ ਰਾਹਤ ਕੈਲੀਫੋਰਨੀਆ ਵੱਲੋਂ ਦਿੱਤੀ ਗਈ, ਉਹ ਵੀ ਅਸੀਂ ਜ਼ਰੂਰ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਸੀ। ਸੋ ਸਾਡਾ ਇੱਕੋ ਹੀ ਮਕਸਦ ਹੁੰਦਾ ਹੈ ਜੋ ਅਪਡੇਟ ਹੈ ਉਹ ਤੁਹਾਡੇ ਤੱਕ ਪਹੁੰਚਾ ਦਈਏ, ਅ, ਜੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਵੀ ਕੀ ਕੁਝ ਇਸ ਵੇਲੇ ਜਿਹੜਾ ਹੈ ਉਹ ਜ਼ਮੀਨੀ ਹਕੀਕਤ ਦੇ ਵਿੱਚ ਹੋ ਰਿਹਾ ਹੈ। ਸੋ ਅਜਿਹਾ ਹੀ ਕੁਝ ਫਲੋਰੀਡਾ ਦੇ ਵਿੱਚ ਜੋ ਹੁਣ ਇਹ ਅ, ਚੀਜ਼ ਹੋਈ ਹੈ ਉਸ ਦੇ ਬਾਰੇ ਅਪਡੇਟ ਸਾਹਮਣੇ ਆਈ ਹੈ ਟਰੱਕਿੰਗ ਦੇ ਸੰਬੰਧ ਦੇ ਵਿੱਚ।
ਜੀ ਬਿਲਕੁਲ, ਸੋ ਇਹ ਜਿਹੜੀਆਂ ਖਬਰਾਂ ਨੇ ਲਗਾਤਾਰ ਸਾਹਮਣੇ ਆ ਰਹੀਆਂ ਨੇ ਹਰ ਰੋਜ਼ ਕਿਸੇ ਨਾ ਕਿਸੇ ਸੂਬੇ ਤੋਂ। ਪਿਛਲੇ ਮੇਰੇ ਖਿਆਲ ਨਾਲ ਦੋ ਦਿਨਾਂ ਦੇ ਵਿੱਚ ਆਪਾਂ ਤਿੰਨ ਸੂਬਿਆਂ ਦੀ ਜਿਹੜੀ ਗੱਲਬਾਤ ਕਰ ਲਈਏ ਤੇ ਅੱਜ ਚੌਥੀ ਖਬਰ ਇਹਨਾਂ ਸੰਬੰਧਿਤ ਜਿਹੜੀ ਉਹ ਸਾਡੇ ਕੋਲ ਆ ਗਈ ਹੈ।
ਜੀ ਬਿਲਕੁਲ ਮਨਦੀਪ ਜੀ, ਅ, ਇਸ ਤੋਂ ਬਾਅਦ ਗੱਲ ਕਰਦੇ ਹਾਂ ਮਿਨੀਸੋਟਾ ਦੀ। ਸੋ ਮਨਦੀਪ ਜੀ, ਪਿਛਲੇ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕੀਤੀ ਵੀ ਜਿਹੜਾ ਇੱਕ ਕੈਨੇਡਾ ਦਾ ਸੂਬਾ ਹੈ ਉਹ ਅਮਰੀਕਾ ਦੇ ਵਿੱਚ ਰਲਣਾ ਚਾਹੁੰਦਾ ਹੈ, ਪਰ ਹੁਣ ਅੱਜ ਇਹ ਅਪਡੇਟ ਆ ਗਈ ਹੈ ਕਿ ਅਮਰੀਕਾ ਦਾ ਇੱਕ ਸੂਬਾ ਜਿਹੜਾ ਉਹ ਕੈਨੇਡਾ ਦਾ ਹਿੱਸਾ ਬਣਨਾ ਚਾਹੁੰਦਾ ਹੈ। ਮਿਨੀਸੋਟਾ ਦਾ ਅ, ਜ਼ਿਕਰ ਕੀਤਾ ਜਾ ਰਿਹਾ, ਮਿਨੀਸੋਟਾ ਦੇ ਲੋਕ ਬਹੁਤੇ ਖੁਸ਼ ਨਹੀਂ ਅਮਰੀਕਾ ਦਾ ਹਿੱਸਾ ਬਣ ਗਏ। ਇਸ ਦੇ ਬਾਰੇ ਕੀ ਇਨਫੋਰਮੇਸ਼ਨ ਹੈ?
ਬਿਲਕੁਲ ਜੀ, ਸਰਹੱਦਾਂ ਨੂੰ ਬਦਲਣ ਦੀਆਂ ਗੱਲਾਂ ਜਿਹੜੀਆਂ ਉਹ ਹੋ ਰਹੀਆਂ ਨੇ ਬੜੇ ਚਿਰਾਂ ਤੋਂ। trump ਸਾਹਿਬ ਕਹਿੰਦੇ ਆ ਕਿ ਮੈਂ ਸਾਰੇ canada ਤੇ ਕਬਜ਼ਾ ਕਰ ਲੈਣਾ, ਗ੍ਰੀਨਲੈਂਡ ਤੇ ਵੀ ਕਬਜ਼ਾ ਕਰ ਲੈਣਾ, ਤੇ ਉਧਰ ਅਲਬਰਟਾ ਵਿੱਚ ਕੁਝ ਲੋਕ ਨੇ ਜੋ ਰੈਫਰੈਂਡਮ ਦੀ ਮੁਹਿੰਮ ਚਲਾ ਰਹੇ ਨੇ, ਉਹਦੇ ਵਿੱਚ ਇਹ ਵੀ ਚਰਚਾ ਚੱਲ ਰਹੀ ਹੈ ਵੀ ਅਸੀਂ ਅਮਰੀਕਾ ਦੇ ਨਾਲ ਮਿਲ ਜਾਣਾ। ਤੇ ਉਧਰ ਅੱਜ ਇੱਕ ਨਵੀਂ ਖਬਰ ਸਾਹਮਣੇ ਆ ਗਈ ਹੈ, ਜਿਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਮਿਨੀਸੋਟਾ ਜਿਹੜਾ ਆ ਉਹਦੇ ਵਿੱਚ ਉਹਨੂੰ ਜਿਹੜਾ canada ਨਾਲ ਮਿਲ ਜਾਣਾ ਚਾਹੀਦਾ। ਸੋ ਇਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਨੇ। ਹਾਲਾਂਕਿ ਜੇਕਰ ਅਸੀਂ ਅਲਬਰਟਾ ਦੇ ਮਾਮਲੇ ਵਿੱਚ ਇੰਦਰਪ੍ਰੀਤ ਜੀ ਗੱਲਬਾਤ ਕਰੀਏ ਤਾਂ ਅਲਬਰਟਾ ਦੇ ਮਾਮਲੇ ਵਿੱਚ ਇਸ ਵਕਤ ਇਹ ਹੋ ਰਿਹਾ ਕਿ ਜਿਹੜੇ ਲੋਕ, ਕਿਉਂਕਿ ਪਿਛਲੇ ਦਿਨ ਖੁਲਾਸਾ ਹੋਇਆ ਸੀ ਕਿ ਵਾਸ਼ਿੰਗਟਨ ਦੇ ਵਿੱਚ ਜਿਹੜੇ ਮੀਟਿੰਗ ਕਰਕੇ ਆਏ ਨੇ ਅਮਰੀਕੀ ਅਧਿਕਾਰੀਆਂ ਦੇ ਨਾਲ ਜੋ ਰੈਫਰੈਂਡਮ ਦੀ ਮੁਹਿੰਮ ਚਲਾ ਰਹੇ ਨੇ, ਉਹਨਾਂ ਦੀ ਕਾਫੀ ਨੁਕਤਾਚੀਨੀ ਹੋ ਰਹੀ ਆ। ਸੋ ਉਹਨਾਂ ਵੱਲੋਂ ਅੱਜ ਦਾਅਵਾ ਕੀਤਾ ਗਿਆ ਕਿ ਇਸ ਵਕਤ ਜਿਹੜੀ ਅਲਬਰਟਾ ਦੇ ਵਿੱਚ ਮੌਜੂਦਾ ਸਰਕਾਰ ਆ, ਉਹਨਾਂ ਦੇ ਵਿਧਾਇਕਾਂ ਵੱਲੋਂ ਵੀ ਇਸ ਪਟੀਸ਼ਨ ਦੇ ਉੱਤੇ ਜਿਹੜੇ ਉਹ ਦਸਤਖਤ ਕੀਤੇ ਗਏ ਨੇ, ਜੋ ਰੈਫਰੈਂਡਮ ਕਰਾਉਣ ਦੇ ਲਈ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ, ਉਹਦੇ ਉੱਤੇ ਜਿਹੜੀ ਇਸ ਵਕਤ ਮੌਜੂਦਾ ਸਰਕਾਰ ਆ ਉਹਦੇ ਵਿਧਾਇਕਾਂ ਨੇ ਵੀ ਆਪਣੇ ਸਾਈਨ ਕੀਤੇ ਹੋਏ ਨੇ। ਸੋ ਇਹ ਵੀ ਦਾਅਵਾ ਕੀਤਾ ਜਾ ਰਿਹਾ। ਬਾਕੀ ਹੋਰ ਬਾਕੀ ਜਿਹੜੇ ਸੂਬਿਆਂ ਦੇ ਪ੍ਰੀਮੀਅਰ ਨੇ ਜਾਂ ਪ੍ਰਧਾਨ ਮੰਤਰੀ ਨੇ, ਉਹ ਇਸ ਮਾਮਲੇ ਵਿੱਚ ਸਾਰੇ ਜਿਹੜੇ ਸੀ ਉਹਨਾਂ ਨੇ ਪਿਛਲੇ ਦਿਨੀ ਜੋ ਖਬਰ ਆਈ ਸੀ ਅਮਰੀਕਾ ਦੇ ਵਿੱਚ ਮੀਟਿੰਗ ਦੀ, ਉਹਦੀ ਨੁਕਤਾਚੀਨੀ ਕੀਤੀ ਸੀਗੀ। ਦੂਜੇ ਪਾਸੇ ਜਿਹੜੀ ਅੱਜ ਖਬਰ ਆਈ ਆ ਜੀ, ਉਹ ਮਿਨੀਸੋਟਾ ਤੋਂ ਆਈ ਆ। ਮਿਨੀਸੋਟਾ ਦੇ ਜਿਹੜੇ ਸਾਬਕਾ ਗਵਰਨਰ ਨੇ ਜੀ ਜੈਸੀ ਵੈਚੂਰਾ, ਉਹਨਾਂ ਨੇ ਇੱਕ ਗੱਲਬਾਤ ਕੀਤੀ ਆ। ਉਹਨਾਂ ਬਾਰੇ ਪਹਿਲਾਂ ਦੱਸ ਦਈਏ ਕਿ ਉਹ ਇੱਕ ਸਾਬਕਾ ਅਮਰੀਕਨ ਫੌਜੀ ਨੇ, ਵੀਅਤਨਾਮ ਦੀ ਲੜਾਈ ਦੇ ਵਿੱਚ ਉਹ ਲੜੇ ਸੀਗੇ ਤੇ ਇਸ ਤੋਂ ਇਲਾਵਾ ਉਹ ਪ੍ਰੋਫੈਸ਼ਨਲ ਰੈਸਲਰ ਵੀ ਰਹਿ ਚੁੱਕੇ ਆ ਤੇ ਨਾਲ ਨਾਲ trump ਦੇ ਸਾਬਕਾ ਦੋਸਤ ਨੇ, ਤੇ ਹੁਣ ਇਸ ਵਕਤ ਅਸੀਂ ਉਹਨਾਂ ਨੂੰ trump ਦੇ ਆਲੋਚਕ ਕਹਿ ਸਕਦੇ ਹਾਂ। ਸੋ ਉਹ ਇੱਕ ਜਿਹੜਾ ਪੋਡਕਾਸਟ ਕਰ ਰਹੇ ਸੀਗੇ ਤੇ ਉਸ ਪੋਡਕਾਸਟ ਵਿੱਚ ਉਹਨਾਂ ਨੂੰ ਪੁੱਛਿਆ ਗਿਆ ਕਿ ਜਿਹੜੇ ਇਸ ਵਕਤ ਮੌਜੂਦਾ ਗਵਰਨਰ ਨੇ ਮਿਨੀਸੋਟਾ ਦੇ, ਇਸ ਵਕਤ ਜੋ ਆਈਸ ਦੀ ਕਾਰਵਾਈ ਚੱਲ ਰਹੀ ਆ, ਜੋ ਸਾਰਾ ਕੁਝ ਹੋ ਰਿਹਾ ਸੀ, ਦੇਖਿਆ ਕੁਝ ਲੋਕਾਂ ਦੀ ਮੌਤ ਵੀ ਹੋ ਗਈ ਆਈਸ ਦੀ ਗੋਲੀ ਨਾਲ, ਉਹਨਾਂ ਨੇ ਕਿਹਾ ਕਿ ਇਸ ਸੰਕਟ ਦੇ ਨਾਲ ਨਜਿੱਠਣ ਲਈ ਉਹ ਕੀ ਸਲਾਹ ਦੇਣਾ ਚਾਹਣਗੇ ਜਿਹੜੇ ਮੌਜੂਦਾ ਇਸ ਵਕਤ ਗਵਰਨਰ ਨੇ ਮਿਨੀਸੋਟਾ ਦੇ। ਤੇ ਇਸ ਦੇ ਜਵਾਬ 'ਚ ਉਹਨਾਂ ਨੇ ਕਿਹਾ ਕਿ ਕਹਿੰਦੇ ਵੀ ਜੇਕਰ ਰਾਸ਼ਟਰਪਤੀ trump ਨੂੰ ਅਸੀਂ ਇੰਨੇ ਮਾੜੇ ਲੱਗਦੇ ਆ, ਮਿਨੀਸੋਟਾ ਦੀ ਉਹ ਇੰਨੀ ਜ਼ਿਆਦਾ ਆਲੋਚਨਾ ਕਰਦੇ, ਤਾਂ ਉਹ ਕਹਿੰਦੇ ਵੀ ਸਾਨੂੰ ਫਿਰ ਅਮਰੀਕਾ ਨਾਲੋਂ ਵੱਖ ਹੀ ਕਰ ਦੇਣਾ ਚਾਹੀਦਾ, ਵੀ ਸਾਨੂੰ canada ਦੇ ਨਾਲ ਮਿਲ ਜਾਣਾ ਚਾਹੀਦਾ। ਇਸ ਤੋਂ ਇਲਾਵਾ ਕਿਉਂਕਿ ਸਾਡਾ ਕਹਿੰਦੇ canada ਵਾਲਿਆਂ ਨਾਲ ਫਿਰ ਤਾਂ ਸੁਭਾਅ ਮਿਲਦਾ ਆ। ਦੂਜਾ ਕਹਿੰਦੇ ਸਾਡਾ ਹੈਲਥ ਕੇਅਰ ਵਾਲਾ ਮਸਲਾ ਜਿਹੜਾ ਉਹ ਵੀ ਠੀਕ ਹੋ ਜਾਊਗਾ, ਕਿਉਂਕਿ canada ਦਾ ਹੈਲਥ ਕੇਅਰ ਬੇਸ਼ੱਕ ਇਹ ਸਾਨੂੰ ਇੱਥੇ ਪਤਾ ਕਿ ਕਾਫੀ ਲੰਬੀਆਂ ਲਾਈਨਾਂ ਜਿਹੜੀਆਂ ਉਹ ਲੱਗੀਆਂ ਹੁੰਦੀਆਂ ਨੇ, ਡਾਕਟਰਾਂ ਦੀ ਬਹੁਤ ਘਾਟ ਆ, ਪਰ ਇੱਕ ਜਿਹੜਾ ਵੱਡਾ ਜੋ ਦੇਖਿਆ ਜਾ ਰਿਹਾ ਕਿ ਜਿਹੜਾ ਵੱਡਾ ਫਾਇਦਾ ਇਹ ਆ ਕਿ ਸਾਰਾ ਕੁਝ ਹੈਲਥ ਕੇਅਰ ਦੇ ਵਿੱਚ ਜਿਹੜਾ ਤਕਰੀਬਨ ਤਕਰੀਬਨ ਉਹ ਫ੍ਰੀ ਆ। ਸੋ ਉਸ ਨੂੰ ਲੈ ਕੇ ਕਹਿੰਦੇ ਕਿ ਸਾਨੂੰ ਉਹ ਬੈਨੀਫਿਟ ਵੀ ਮਿਲ ਜਾਊਗਾ। ਸੋ ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਉਹ ਕਹਿੰਦੇ ਵੀ ਸਾਨੂੰ canada ਦੇ ਨਾਲ ਗੱਲਬਾਤ ਕਰਨੀ ਚਾਹੀਦੀ ਆ, ਵੀ canada ਸਾਨੂੰ ਆਪਣੇ ਨਾਲ ਜਿਹੜਾ ਮਿਲਾਉਣ ਦੇ ਲਈ ਉਹ ਰਾਜੀ ਆ। ਹਾਲਾਂਕਿ ਇਸ ਵਕਤ ਮੈਨੂੰ ਲੱਗਦਾ ਨਹੀਂ ਵੀ canada ਇਹ ਪੰਗਾ ਲਊਗਾ ਕੋਈ ਇਸ ਤਰੀਕੇ ਦਾ। ਉਹਨਾਂ ਨੇ ਕਿਹਾ ਕਿ ਮੈਂ ਥੋੜ੍ਹਾ ਸੀਰੀਅਸ ਹੈਗਾ ਤੇ ਇਹਦੀ ਪਟੀਸ਼ਨ ਵੀ ਜਿਹੜਾ ਉਹ ਚਲਾ ਸਕਦਾ ਆ। ਸੋ ਇਹ ਕੋਈ, ਕਿਉਂਕਿ ਜੇਕਰ ਇੰਦਰਪ੍ਰੀਤ ਜੀ ਕੋਈ ਆਮ ਵਿਅਕਤੀ ਇਹ ਗੱਲ ਕਰੇ ਤਾਂ ਫਿਰ ਅਸੀਂ ਕਹਿ ਸਕਦੇ ਕਿ ਇਹਨੂੰ ਇਗਨੋਰ ਕੀਤਾ ਜਾ ਸਕਦਾ, ਪਰ ਜਿਹੜੇ ਇੱਕ ਸਾਬਕਾ ਗਵਰਨਰ ਨੇ ਉਹ ਇਹ ਗੱਲ ਕਹਿ ਰਿਹਾ ਤੇ ਇਸ ਕਰਕੇ ਜਿਹੜਾ ਖਬਰ ਬਣੀ ਹੈ, ਹੈਡਿੰਗ ਬਣੀ ਹੈ ਤੇ ਇਸ ਦੀ ਜਿਹੜੀ ਚਰਚਾ ਹੈ ਉਹ ਹੋ ਰਹੀ ਆ। ਬਾਕੀ ਦੇਖਦੇ ਆ ਜੀ ਕਿ ਇਹਨਾਂ ਨੂੰ ਕਾਮਯਾਬੀ ਮਿਲਦੀ ਆ।
ਜਿਹੜੇ ਅਲਬਰਟਾ ਵਾਲੇ ਆ ਉਹਨਾਂ ਨੂੰ ਕਾਮਯਾਬੀ ਮਿਲਦੀ ਹੈ ਜਾਂ ਮਿਨੀਸੋਟਾ ਵਾਲੇ ਉਹਨਾਂ ਨੂੰ ਮਿਲਦੀ ਆ, ਪਰ ਇਹ ਗੱਲਾਂ ਹੋ ਰਹੀਆਂ ਨੇ, ਇਹ ਜਿਹੜਾ ਦੋਨਾਂ ਹੀ ਸੂਬਿਆਂ ਲਈ ਕਰਨਾ ਬਹੁਤ ਔਖਾ ਆ।
ਅ, ਇਸ ਤੋਂ ਬਾਅਦ ਮਨਦੀਪ ਜੀ, ਗੱਲ ਕਰ ਲੈਂਦੇ ਹਾਂ ਵਿਜ਼ਿਟਰ ਵੀਜ਼ਾ ਦੇ ਸੰਬੰਧ ਵਿੱਚ ਜਿਹੜੀ ਅਪਡੇਟ ਕੀ ਚੱਲ ਰਹੀ ਹੈ, ਕਿੰਨਾ ਪ੍ਰੋਸੈਸਿੰਗ ਸਮਾਂ ਲੱਗ ਰਿਹਾ ਹੈ ਤੇ ਕੀ ਪਰਸੈਂਟੇਜ ਹੈ, ਕਿੰਨੇ ਕੁ ਜਿਹੜੇ ਲੋਕਾਂ ਨੂੰ ਵਿਜ਼ਿਟਰ ਵੀਜ਼ੇ ਜਿਹੜੇ ਉਹ ਜਾਰੀ ਕੀਤੇ ਜਾ ਰਹੇ ਨੇ?
ਜੀ ਬਿਲਕੁਲ ਇੰਦਰਪ੍ਰੀਤ ਜੀ, ਹਾਲਾਂਕਿ ਇਸ ਵਕਤ ਬਹੁਤ ਵੱਡਾ ਬੈਕਲੌਗ ਹੈਗਾ ਆ ਜੇਕਰ ਅਸੀਂ ਦੇਖੀਏ ਜਿਹੜੀਆਂ ਫਾਈਲਾਂ ਨੇ, ਪਰ ਫਿਰ ਵੀ ਜਿਹੜਾ ਜਿਹੜਾ ਖਾਸ ਤੌਰ ਤੇ I R C C ਵੱਲੋਂ ਜਿਹੜਾ ਕੁਝ ਅਪਡੇਟ ਦਿੱਤੀਆਂ ਗਈਆਂ ਨੇ, ਜਿਹਦੇ ਵਿੱਚ ਦੱਸਿਆ ਗਿਆ ਕਿਉਂਕਿ ਜਿਹੜਾ ਸਮੇਂ-ਸਮੇਂ ਤੇ ਜਿਹੜੀ ਉਹ ਅਪਡੇਟ ਆਉਂਦੀ ਰਹਿੰਦੀ ਆ ਵੀ ਕਿਹੜੇ ਵੀਜ਼ੇ ਨੂੰ ਕਿੰਨਾ ਸਮਾਂ ਲੱਗ ਰਿਹਾ। ਸੋ ਸੋਚਿਆ ਕਿ ਅੱਜ ਦਰਸ਼ਕਾਂ ਨੂੰ ਵੀ ਸਾਂਝਾ ਕਰ ਦਈਏ, ਕਿਉਂਕਿ ਪਹਿਲਾਂ ਆਪਾਂ ਫੀਫਾ ਵਾਲੀ ਗੱਲ ਵੀ ਕੀਤੀ ਆ, ਸੋ ਇਹ ਵੀ ਗੱਲਬਾਤ ਕਰ ਲੈਂਦੇ ਆ। ਸੋ ਲਗਾਤਾਰ ਜਿਹੜਾ ਪ੍ਰੋਸੈਸਿੰਗ ਟਾਈਮ ਹੈ ਜੀ, ਇਹ ਚੇਂਜ ਹੁੰਦਾ ਰਹਿੰਦਾ ਆ। ਸੋ ਪਿਛਲੇ ਦਿਨ ਖਬਰਾਂ ਲੱਗੀਆਂ ਸੀਗੀਆਂ ਕਿ ਦੋ ਮਿਲੀਅਨ ਤੋਂ ਉੱਪਰ ਜਿਹੜੀਆਂ ਫਾਈਲਾਂ ਨੇ ਉਹ ਇਸ ਵਕਤ ਬੈਕਲੌਗ ਵਿੱਚ ਨੇ, ਜਿਹਦੇ ਵਿੱਚ ਇੱਕ ਮਿਲੀਅਨ ਫਾਈਲ ਜਿਹੜੀ ਉਹ ਤਾਂ ਜਿਹੜਾ ਸਟੈਂਡਰਡ ਟਾਈਮ ਹੈਗਾ ਆ ਉਹਦੇ ਅੰਦਰ ਹੀ ਚੱਲ ਰਹੀ ਆ, ਬਾਕੀ ਦੀਆਂ ਜਿਹੜੀਆਂ ਉਹ ਆਪਣੇ ਸਟੈਂਡਰਡ ਟਾਈਮ ਤੋਂ ਜਿਹੜਾ ਲੇਟ ਚੱਲ ਰਹੀਆਂ ਨੇ। ਸੋ ਹੁਣ ਜਿਹੜੀ ਖਾਸ ਤੌਰ ਤੇ ਵਿਜ਼ਟਰ ਵੀਜ਼ਾ ਸੰਬੰਧੀ ਦਾਅਵਾ ਕੀਤਾ ਗਿਆ ਜੀ ਕਿ ਜੇਕਰ ਭਾਰਤ ਤੋਂ ਵਿਜ਼ਟਰ ਵੀਜ਼ਾ ਅਪਲਾਈ ਕਰਦੇ ਆ, ਜੇਕਰ ਉਹ ਤੁਸੀਂ ਚੌਦਾਂ ਜਨਵਰੀ ਤੋਂ ਪਹਿਲਾਂ ਕੀਤਾ ਤਾਂ ਉਹਦੇ ਲਈ ਨੜਿਨਵੇਂ ਦਿਨ ਦਾ ਟਾਈਮ ਲੱਗ ਰਿਹਾ ਸੀ ਤੇ ਹੁਣ ਉਹ ਘਟ ਕੇ ਜਿਹੜਾ ਇਸ ਵਕਤ ਤਿਰਾਸੀ ਦਿਨ ਤੇ ਆ ਗਿਆ। ਸੋ ਸੋਲਾਂ ਕੁ ਦਿਨ ਦਾ ਫਰਕ ਪਿਆ, ਸੋ ਲਗਭਗ ਤਿੰਨ ਕੁ ਮਹੀਨੇ ਅਸੀਂ ਕਹਿ ਸਕਦੇ ਹਾਂ। ਪਾਕਿਸਤਾਨ ਤੋਂ ਇਹ ਸਮਾਂ ਜਿਹੜਾ ਹੈਗਾ ਜੀ ਵਿਜ਼ਟਰ ਵੀਜ਼ੇ ਲਈ ਛਪੰਜਾ ਦਿਨ ਦਾ ਦੱਸਿਆ ਗਿਆ, ਨਾਈਜੀਰੀਆ ਤੋਂ ਚਾਲੀ ਤੇ ਅਮਰੀਕਾ ਤੋਂ ਪੱਚੀ ਦਿਨ। ਇਸ ਤੋਂ ਇਲਾਵਾ ਜੇ ਅਸੀਂ ਵਰਕ ਪਰਮਿਟ ਦੀ ਗੱਲ ਕਰ ਲਈਏ ਤਾਂ ਇੰਡੀਆ ਤੋਂ ਜੀ ਇਹ ਲਗਭਗ ਅੱਠ ਹਫ਼ਤੇ ਦਾ ਜਿਹੜਾ ਸਮਾਂ ਉਹ ਦੱਸਿਆ ਜਾ ਰਿਹਾ। ਜੇ ਕੈਨੇਡਾ ਦੇ ਵਿੱਚ ਵਰਕ ਪਰਮਿਟ ਅਪਲਾਈ ਕਰਨਾ ਜੀ ਤੇ ਇਹਦਾ ਵੇਟਿੰਗ ਟਾਈਮ ਜਿਹੜਾ ਪ੍ਰੋਸੈਸਿੰਗ ਟਾਈਮ ਉਹ ਦੋ ਸੌ ਇਕਤਾਲੀ ਦਿਨ ਜਿਹੜਾ ਚੱਲ ਰਿਹਾ, ਜੋ ਕਿ ਕਾਫੀ ਜ਼ਿਆਦਾ ਆ। ਇਸ ਤੋਂ ਇਲਾਵਾ ਜੇ ਪਾਕਿਸਤਾਨ ਤੋਂ ਗੱਲ ਕਰੀਏ ਤਾਂ ਜੀ ਉਹ ਅੱਠ, ਮਾਫ ਕਰਨਾ, ਅੱਠ ਵੀਕਾਂ ਜਿਹੜੀਆਂ ਉਹ ਇੰਡੀਆ ਤੋਂ, ਪਾਕਿਸਤਾਨ ਤੋਂ ਵੀਹ ਹਫ਼ਤੇ, ਨਾਈਜੀਰੀਆ ਤੋਂ ਜਿਹੜੇ ਉਹ ਨੌ ਹਫ਼ਤੇ ਤੇ ਯੂਨਾਈਟਿਡ ਸਟੇਟ ਜਿਹੜੇ ਉਹ ਦਸ ਹਫ਼ਤੇ ਦੱਸਿਆ। ਇਸ ਤੋਂ ਇਲਾਵਾ ਜੇਕਰ ਅਸੀਂ ਸਟੱਡੀ ਪਰਮਿਟ ਦੀ ਗੱਲ ਕਰੀਏ ਤਾਂ ਭਾਰਤ ਤੋਂ ਸਟੱਡੀ ਪਰਮਿਟ ਵਾਲਿਆਂ ਦੇ ਚਾਰ ਹਫ਼ਤੇ ਲੱਗਦੇ ਨੇ, ਸੋ ਇਹ ਪਹਿਲਾਂ ਤਿੰਨ ਲੱਗਦੇ ਸੀਗੇ। ਪਾਕਿਸਤਾਨ ਤੋਂ ਪੰਜ ਹਫ਼ਤੇ ਲੱਗ ਰਹੇ ਨੇ ਜੀ, ਨਾਈਜੀਰੀਆ ਤੋਂ ਫਿਰ ਸੱਤ ਤੇ ਯੂਨਾਈਟਿਡ ਸਟੇਟਸ ਤੋਂ ਫਿਰ ਸੱਤ ਹਫ਼ਤੇ ਲੱਗ ਰਹੇ ਨੇ। ਹੁਣ ਗੱਲ ਕਰੀਏ ਜੀ ਸੁਪਰ ਵੀਜ਼ਾ ਦੀ, ਸੁਪਰ ਵੀਜ਼ਾ ਜੇਕਰ ਅਸੀਂ ਇੰਡੀਆ ਤੋਂ ਅਪਲਾਈ ਕਰਦੇ ਹਾਂ ਤਾਂ ਦੋ ਸੌ ਚੌਦਾਂ ਦਿਨ ਜਿਹੜੇ ਉਹ ਲੱਗ ਰਹੇ ਨੇ। ਪਹਿਲਾਂ ਇਹ ਜੇਕਰ ਚੌਦਾਂ ਜਨਵਰੀ ਤੋਂ ਪਹਿਲਾਂ ਕੀਤਾ ਤਾਂ ਦੋ ਸੌ ਛੇ ਦਿਨ ਦਾ ਸਮਾਂ ਸੀ। ਪਾਕਿਸਤਾਨ ਤੋਂ ਇੱਕ ਸੌ ਛੱਬੀ ਦਿਨ ਤੇ ਅਮਰੀਕਾ ਤੋਂ ਇੱਕ ਸੌ ਸਤਾਸੀ ਦਿਨ ਜਿਹੜੇ ਉਹ ਇਸ ਦੇ ਵਿੱਚ ਲੱਗ ਰਹੇ ਨੇ। ਸੋ ਕੁੱਲ ਮਿਲਾ ਕੇ ਜੇਕਰ ਅਸੀਂ ਕਿਉਂਕਿ ਜੇ ਵੱਡੀ ਪੱਧਰ ਤੇ ਇਹਦੇ ਵਿੱਚ ਗੱਲਬਾਤ ਜਿਹੜੀ ਆਪਾਂ ਜਿਹੜਾ ਜ਼ਿਆਦਾ ਸੰਬੰਧ ਵੈਸੇ ਹੁੰਦਾ ਉਹ ਵਿਜ਼ਟਰ ਵੀਜ਼ੇ ਨਾਲ ਹੁੰਦਾ ਆ। ਵਿਜ਼ਟਰ ਵੀਜ਼ੇ ਨੂੰ ਜਿਹੜਾ ਸੀ ਉਹ ਤਿਰਾਸੀ ਦਿਨ ਲੱਗ ਰਹੇ ਨੇ ਜੇਕਰ ਕੋਈ ਹੁਣ ਅਪਲਾਈ ਕਰਦਾ ਆ, ਤੇ ਜੇਕਰ ਕੋਈ ਕੈਨੇਡਾ ਦੇ ਵਿੱਚੋਂ ਜਿਹੜਾ ਉਹ ਵਿਜ਼ਟਰ ਵੀਜ਼ਾ ਅਪਲਾਈ ਕਰਦਾ ਫਾਈਲ ਤਾਂ ਉਹਦੇ ਲਈ ਇੱਕੀ ਦਿਨ ਦਾ ਸਮਾਂ ਲੱਗ ਰਿਹਾ। ਕੈਨੇਡਾ ਦੇ ਵਿੱਚੋਂ ਜੇਕਰ ਕੋਈ ਵਰਕ ਪਰਮਿਟ ਅਪਲਾਈ ਕਰਦਾ ਇਸ ਵਕਤ ਤਾਂ ਉਹ ਦੋ ਸੌ ਇਕਤਾਲੀ ਦਿਨ, ਸੋ ਜੋ ਕਾਫੀ ਲੰਬਾ ਸਮਾਂ ਇੰਦਰਪ੍ਰੀਤ ਜੀ ਬਣ ਜਾਂਦਾ, ਤੇ ਇੰਡੀਆ ਤੋਂ ਜਿਹੜਾ ਉਹ ਅੱਠ ਹਫ਼ਤੇ ਦਾ ਸਮਾਂ ਜਿਹੜਾ ਲੱਗ ਰਿਹਾ। ਸੋ ਕੁੱਲ ਮਿਲਾ ਕੇ ਅਸੀਂ ਦੇਖੀਏ ਤਾਂ ਕਾਫੀ ਇਸ ਵਕਤ ਵਿਜ਼ਟਰ ਵੀਜ਼ੇ ਦੀ ਪ੍ਰੋਸੈਸਿੰਗ ਸਮਾਂ ਜਿਹੜਾ ਉਹ ਥੋੜ੍ਹਾ ਘਟਿਆ, ਪਰ ਵਰਕ ਪਰਮਿਟ ਦਾ ਜਿਹੜਾ ਪ੍ਰੋਸੈਸਿੰਗ ਸਮਾਂ ਤੇ ਸਟੱਡੀ ਪਰਮਿਟ ਦਾ ਜਿਹੜਾ ਹੈਗਾ ਉਹ ਕਾਫੀ ਜਿਹੜਾ ਵਧਿਆ ਹੋਇਆ।
ਜੀ ਬਿਲਕੁਲ। ਸੋ ਇਹ ਸਨ ਕੁਝ ਖਬਰਾਂ ਜਿਹੜੀਆਂ ਅੱਜ ਦਾ ਦਿਨ ਦੋਹਾਂ ਦੇਸ਼ਾਂ ਤੋਂ ਸਾਹਮਣੇ ਆਈਆਂ, ਜਿਨ੍ਹਾਂ ਦੇ ਬਾਰੇ ਪ੍ਰੋਗਰਾਮ ਦੇ ਵਿੱਚ ਅਪਡੇਟ ਸਾਂਝੀ ਕੀਤੀ ਹੈ। ਬਾਕੀ ਸਾਰੀਆਂ ਅਪਡੇਟਸ ਜਾਣਨ ਵਾਸਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।